ਉਹ ਕੀ ਗੱਲ ਹੋ ਗਈ ਮਗਰ ਪਈ ਆ ਉਹਦਣੀ? ਉਹ ਮਗਰਾ, ਓ ਸੁਣ ਲਾ ਭਾਂਦਿਆ ਮਾਮਿਆ।
ਉਹ ਕੀ ਹੋ ਗਿਆ?
ਓਏ ਕੰਜਰਾ, ਗੱਲ ਤਾਂ ਸੁਣ ਲੈ ਮੇਰੀ।
ਹਾਂ।
ਕੀ ਹੋ ਗਿਆ ਤੈਨੂੰ? ਦਿਨੇ ਭੈਣ ਰਜਾਈ ਰਹੀ ਪਈ ਉੱਥੇ ਕੰਬਲ।
ਉਹ ਸੈੱਲ ਡਾਊਨ ਹੋਏ ਪਏ ਆ ਮੇਰੇ।
ਉਹ ਤੇਰੀ ਵੀ ਸੈੱਲ ਡਾਊਨ ਹੋ ਗਏ?
ਹੋਰ।
ਉਹ ਭੈਣ ਦਾ ਕਮਲਿਆ, ਜਿਹੜਾ ਬੱਠਲ ਜਾ ਕੇ ਰੱਖਿਆ ਪਿਆ।
ਉਹ ਇੱਥੇ ਮੂਤਣਾ ਪੈਂਦਾ, ਤੈਨੂੰ ਪਤਾ, ਛੁੱਟੇ ਨਹੀਂ ਜਾਂਦਾ ਮੈਥੋਂ।
ਉਹ ਭੈਣ ਦਾ ਕੋੜੀ ਬਣਿਆ ਵਰਾ ਜਮੀ ਓਏ।
ਹੋਰ ਯਾਰ, ਉਹ ਤੂੰ ਲਿਆ ਸਮਾਨ ਚਾਚੂ?
ਉਹ ਕਿਹੜਾ ਸਮਾਨ ਆ?
ਉਹ ਜੀਬੀ ਵਾਲੇ ਕੋਲੇ ਹਸਪਤਾਲ ਚੋਂ।
ਉਹ ਕਿਹੜਾ? ਮੈਂ ਤਾਂ ਖੇਤ ਜਾ ਕੇ ਆਇਆ ਆਪਣੇ ਉੱਧਰ, ਪਾਣੀ ਦੀ ਵਾਰੀ ਸੀ ਰਾਤ।
ਕੱਖਾਂ ਅੰਦਰ ਹੀ ਗਈਆਂ ਤੇਰਾ।
ਕੱਖਾਂ ਵਾਲੀਆਂ ਨਾ ਯਾਰ, ਉਹ ਬਾਲਦੜੀ ਰਹੀ ਜਾਂਦੀ ਸੀ, ਉਹ ਤੇ ਤਿੰਨ ਚਾਰ ਬੁੜੀਆਂ ਹੀ ਹੈਗੀਆਂ ਸੀਗੀਆਂ।
ਮੈਂ ਮੇਰੇ ਕੋਲ ਭੇਜ ਦਿੰਦਾ ਇੱਥੇ ਯਾਰ।
ਤੇ ਤੇ ਤੇਰੇ ਕੋਲ ਕਿਵੇਂ?
ਉਹ ਮੈਂ ਮਾਸ ਮੂਸ ਕਰ ਦਿੰਦਾ।
ਕੋਦੀ ਮਾਸ ਪਾਪ ਤਾਂ ਭਾਵੇਂ ਮੰਜੇ ਤੇ ਬੈਠ ਜਾ ਮਾਲਸ਼ ਕਰੇਗਾ ਤੂੰ।
ਉਹ ਡਾਕਟਰ ਨਹੀਂ ਸੱਦ ਲਿਆ ਤੂੰ?
ਉਹ ਕਿਹੜੇ ਡਾਕਟਰ ਨੂੰ? ਆ ਡਾਕਟਰ ਨੂੰ ਬਿਮਾਰ ਆ ਤੂੰ?
ਬਿਮਾਰ ਆ। ਆ ਕਸੂਤੇ ਤੇ ਹੱਥ ਪਾਈ ਨਾ ਤੇ ਚੱਕ ਕੰਜਰ ਦਾ, ਤੂੰ ਤਾਂ ਜਮੇ ਨਹੀਂ ਦੇਖਦਾ ਵਾ।
ਉਹ ਚੰਗਾ ਲਿਆਉਣਾ ਵਾ ਡਾਕਟਰ ਭਾਵੇਂ।
ਭੈਣ ਦਾ ਆ ਮੂੰਹ ਚੱਕ ਕੇ ਆ ਜਾਂਦਾ ਭਾਂ ਕੁੱਬਾ ਜਾ।
ਉਹ ਭਾਈ ਗੁੱਡੀ।
ਹਾਂਜੀ।
ਉਹ ਨਾ ਆਪਣਾ ਵੱਡਾ ਮੱਘਰ ਸਿੰਘ।
ਹਾਂ।
ਉਹ ਭਾਂ ਦਾ ਬਿਮਾਰ ਹੋਇਆ ਪਿਆਗਾ।
ਤੇ ਫਿਰ ਤੁਸੀਂ ਉਹਨੂੰ ਇੱਥੇ ਲੈ ਆਉਂਦੇ ਕਲੀਨਿਕ ਤੇ, ਮੈਂ ਉਹਦੇ ਤੇ ਬਿਠਾ ਲਿਆਉਂਦਾ ਉਹਨੂੰ ਮੋਟਰਸਾਈਕਲ ਤੇ।
ਉਹ ਉਹ ਭਾਈ ਉਹ ਤੋਂ ਤੁਰਿਆ ਨਹੀਂ ਜਾਂਦਾਗਾ।
ਮੈਂ ਘਰੇ ਤਾਂ ਜਾਂਦੀ ਨਹੀਂ ਹੈਗੀ, ਤੁਹਾਨੂੰ ਪਤਾ ਨਾ, ਤੁਸੀਂ ਉਹਨੂੰ ਇੱਥੇ ਲੈ ਆਓ, ਗੱਡੀ ਤੇ ਬਿਠਾ ਲਿਓ।
ਆ ਦੇਖ ਭਾਈ, ਐ ਨਾ ਕਰੋ, ਤੂੰ ਮੰਜੇ ਤੋਂ ਜਮੀ ਨੀ ਉੱਠਿਆ ਜਾਂਦਾ, ਤਾਂ ਮੈਂ ਭੱਜਾ ਭੱਜਾ ਖੇਤੋਂ ਆਇਆ ਸੀਗਾ, ਮੇਰੇ ਅੰਦਰ ਉਲਟੀਆਂ ਕਰੀ ਜਾਂਦਾ ਸੀਗਾ।
ਮੈਂ ਨਾ ਸ਼ਹਿਰ ਜਾਣਾਗਾ, ਉੱਥੇ ਨਾ ਕੋਈ ਮਰੀਜ਼ ਹੈਗਾ ਤੇ ਉਹਨਾਂ ਦੇ ਘਰੇ ਮੈਂ ਉਹਨਾਂ ਦੇ ਉਹ ਬੋਤਲ ਬੋਤਲ ਡ੍ਰਿਪ ਵਗੈਰਾ ਲਾ ਕੇ ਆਉਣੀ ਆ।
ਤੇ ਕੋਈ ਗੱਲ ਨਹੀਂ ਭਾਈ, ਤੂੰ ਪੈ- ਦੋ ਪੈਸੇ ਵੱਧ ਲੈ ਲਈ, ਕੋਈ ਗੱਲ ਨਹੀਂ, ਪੈਸਿਆਂ ਦੀ ਗੱਲ ਹੀ ਆ, ਕੋਈ ਗੱਲ ਨੀ, ਤੂੰ ਨਾਲ ਚੱਲੋ ਕਰਾਂ।
ਨਹੀਂ ਨਹੀਂ, ਜਦੋਂ ਤੁਹਾਨੂੰ ਪਤਾ ਮੈਂ ਜਾਂਦੀ ਨਹੀਂ ਹੈਗੀ, ਤੁਸੀਂ ਉਹਨੂੰ ਇੱਥੇ ਹੀ ਲਿਆਓ, ਮੈਂ ਵੇਟ ਕਰ ਲੈਂਦੀ ਹਾਂ ਦਸ ਵੀਹ ਮਿੰਟ, ਮੇਰਾ ਟਾਈਮ ਵੀ ਪੂਰਾ ਹੀ ਹੋ ਰਿਹਾ ਹੈਗਾ।
ਉਹ ਭਾਈ ਉਹ ਭਾਈ ਛੱਡ ਜਾਂਗੇ ਸ਼ੁਰੂ ਇੱਥੇ ਵੀ, ਉਹ ਥੋੜਾ ਜਿਹਾ ਜ਼ਿਆਦਾ ਹੋਇਆ ਪਿਆ, ਮਾੜਾ ਦੇਖੋ ਆ ਕੇ ਭਾਈ। ਐਵੇਂ ਫਿਰ ਉਹਦਾ ਉਹ ਹੋ ਜਾਊਗਾ, ਕੰਮ ਖਰਾਬ ਨਾ ਹੋ ਜੇ ਫਿਰ ਉਹਦਾ, ਤੁਹਾਨੂੰ ਪਤਾ ਫਿਰ।
ਮੈਂ ਹੁਣ ਜਾ ਨਹੀਂ ਨਾ ਸਕ ਓ ਮੈਂ ਜਾਂਦੀ ਹੋਈ ਨੇ ਦਵਾਈ ਵੀ ਫੜ ਕੇ ਲੈ ਕੇ ਆਣੀ, ਮੇਰੇ ਦਵਾਈਆਂ ਵੀ ਖਤਮ ਹੋ ਰਹੀਆਂ ਨੇ।
ਉਹ ਭਾਈ ਕੋਈ ਨਹੀਂ, ਪੈਸੇ ਵੱਧ ਲੈ ਲਿਓ, ਕਰ ਕਰਾ ਦਾਂਗੇ ਉਹ ਵੀ ਕੰਮ, ਕੋਈ ਨਾ, ਮਾੜਾ ਜਾਓ, ਚੱਲੋ ਨਾਲ ਆ ਜਾਓ, ਛੇਤੀ ਆ ਜਾਓ ਕਰਾ। ਉਹ ਥੋੜਾ ਜਿਹਾ ਡਾਊਨ ਹੋਇਆ ਪਿੱਛੇ ਤੋਂ ਉਹਦੀ ਜੇ ਫਿਰ ਕੰਮ ਟੇਟਾ ਹੋਇਆ ਪਿਆਗਾ। ਆ ਜਾ, ਛੇਤੀ ਆ ਜਾ ਭਾਈ।
ਚਲੋ ਜਾਣਾ ਹੀ ਪਊਗਾ, ਨਹੀਂ ਤੇ ਇੱਥੇ ਦਿਮਾਗ ਖਾਈ ਜਾਣਾ ਇਹਨਾਂ।
ਉਹ ਹੋਰ ਭਾਈ ਮਾੜਾ ਜਿਹਾ ਛੇਤੀ ਕਰੋ, ਤੇ ਉਹ ਮੱਘਰ ਤੈਨੂੰ ਪਤਾ ਬਾਹਲਾ ਡਾਊਨ ਹੋਇਆ ਪਿਆਗਾ।
ਤੇ ਤੁਸੀਂ ਉਹਨੂੰ ਇੱਥੇ ਹੀ ਲੈ ਆਉਂਦੇ, ਨਾਲੇ ਤਾਂ ਛੇਤੀ ਉਹਨੂੰ ਦਵਾਈ ਦਿੱਤੀ ਜਾਂਦੀ।
ਓਏ ਉਹਨੂੰ ਟੱਟੀਆਂ ਉਲਟੀਆਂ ਲੱਗੀਆਂ ਪਈਆਂ ਭਾਈ, ਤੈਨੂੰ ਕੀ ਦੱਸਾਂ ਮੈਂ, ਬੱਠਲ ਲੈ।
ਤੇ ਪਹਿਲਾਂ ਨਹੀਂ ਮਰ ਸਕਦੇ ਹੁੰਦੇ? ਪਹਿਲਾਂ ਦਵਾਈ ਲਿਆ ਕੇ ਦੇ ਦਿੰਦੇ ਉਹਨੂੰ।
ਓਹੋ ਓਏ ਉਹ ਬੱਠਲ ਵੀ ਥੱਲੇ ਸਰਾਣੇ ਰੱਖੀ ਬੈਠਾ ਪਤੰਦਰ, ਮੈਂ ਤਾਂ ਜੇ ਨਾ ਖੇਤੋਂ ਆਉਂਦਾ ਤਾਂ ਘਰਾ ਚਲਾ ਦਿੰਦਾ ਉਹ। ਤੂੰ ਸਮਝਦੀ ਕੋਈ ਨੀ ਪਈ ਗੱਲ।
ਸਮਝਦੇ ਤਾਂ ਤੁਸੀਂ ਨਹੀਂ ਹੈਗੇ, ਜਿਹੜੇ ਅਨਪੜ੍ਹ ਲੋਕ ਹੁੰਦੇ ਆ ਨਾ, ਤਾਂ ਹੀ ਤਾਂ ਜ਼ਿਆਦਾ ਬਿਮਾਰੀ ਲਾ ਲੈਂਦੇ ਆ।
ਓਏ ਪ- ਉਹ ਭਾਈ ਭਾਈ ਮੈਂ
ਵੀ ਤੁਸੀਂ ਜਦੋਂ ਤੁਹਾਨੂੰ ਪਤਾ ਉਹ ਮਾੜਾ ਮੋਟਾ ਡਾਊਨ ਆ, ਤੁਸੀਂ ਉਹਦੇ ਡਾਕਟਰ ਤੋਂ ਆ ਕੇ ਦਵਾਈ ਲੈ ਕੇ ਜਾਓ।
ਓਏ ਉਹ ਤਾਂ ਗੱਲ ਠੀਕ ਆ ਭਾਈ ਤੇਰੀ, ਤੇ ਮੈਨੂੰ ਕੀ ਪਤਾ ਸੀ ਹੁਣ ਖਾਦੀ ਪੀਤੀ ਚ ਜ਼ਿਆਦੇ ਹੋ ਗਿਆ ਉਹ ਭਾਈ ਫਿਰ ਹੈਂ।
ਫੇਰ ਜਦੋਂ ਉਹਨੂੰ ਪਤਾ ਵੀ ਮੇਰੇ ਤੋਂ ਉਮਰ ਦੇ ਹਿਸਾਬ ਨਾਲ ਮੈਂ ਬਿਮਾਰ ਠਮਾਰ ਰਹਿਣਾ, ਨਾ ਖਾਇਆ ਪੀਆ ਕਰੇ, ਜੀਭ ਦਾ ਸਵਾਦ ਤਾਂ ਤੁਹਾਨੂੰ ਪੜਦਾ ਹੈਗਾ।
ਹਾਂ, ਉਹ ਤਾਂ ਗੱਲ ਭਾਈ ਤੇਰੀ ਠੀਕ ਆ। ਉਹ ਹੁਣ ਅਣ ਜਾ ਕਿਹਾ ਜਿਹੀ ਹੈਗਾ, ਚੱਲ ਹੁੰਦੇ ਨੇ ਵੱਧ ਖਾ ਪੀ ਲੈ, ਰਾਤ ਦੋ ਤਿੰਨ ਪੈਗ ਵੱਧ ਲਾ ਗਿਆ। ਤੈਨੂੰ ਕੀ ਦੱਸਾਂ ਭਾਈ ਫਿਰ ਮੈਂ।
ਫੇਰ ਤਾਂ ਹੀ ਤਾਂ ਮਰਦੇ ਹੋਗੇ, ਫੇਰ ਆਖੇ ਡਾਕਟਰ ਮਾੜੇ ਆਗੇ, ਡਾਕਟਰ ਸਹੀ ਦਵਾਈ ਨਹੀਂ ਦਿੰਦੇ ਗੇ।
ਹੈਂ ਉਹ ਹੋਰ ਭਾਈ ਕੀ ਕਰੀਏ, ਰਹਿਣੀ ਸ਼ਹਿਣੀ ਮਾੜੀ ਆ ਪਤੰਦਰ ਦੀ ਹੈ। ਦੱਸ, ਕੋਈ ਨਾ, ਮਾੜਾ ਜਿਹਾ ਸੈੱਟ ਕਰ ਦੋ, ਹੋਰ ਕੀ ਆ। ਆਹ ਕੰਮ ਧੰਦਾ ਨਾਲ ਕਰਾ ਦੋ, ਹੋਰ ਕੁਛ ਨਹੀਂ। ਵਿਹਲਾ ਬੈਠਾ ਖਾਈ ਪੀ ਜਾਂਦਾ। ਉਹ ਆ ਭਾਈ, ਆ ਜਾ ਜਾ ਪਤੰਦਰ, ਪੱਠਲ ਪੱਠਲ ਦੇ ਥੱਲੇ ਰੱਖੀ ਬੈਠਾ ਆ।
ਆ ਕਿੱਡੀ ਕਿੱਡੀ ਮੁਸ਼ਕ ਮਾਰੀ ਜਾਂਦੀ ਹੈਗੀ। ਪਹਿਲਾਂ ਤਾਂ ਤੁਸੀਂ ਆਹ ਬੱਠਲ ਚੱਕ ਕੇ ਪਰਾਂ ਕਰੋ ਉਹਦਾ।
ਉਹੀ ਤਾਂ ਕਹਿਣਾ ਭਾਈ, ਉਹ ਬੱਠਲ ਆਪ ਹੀ ਚੱਕੂ ਭਾਈ, ਮਾੜਾ ਜਿਹਾ ਸੈੱਟ ਕਰ ਦੇ। ਮੈਂ ਤਾਂ ਆਪ ਤੈਨੂੰ ਪਤਾ ਉਲਟੇ ਲੱਗ ਜਾਂਦੀਆਂ ਨੇ, ਤੈਨੂੰ ਕੀ ਦੱਸਾਂ ਮੈਂ। ਉਹ ਹੋ ਜਾ ਖੜਾ ਹੁਣ ਤੇ ਮੱਕਰਿਆ
ਉਹ ਖੜੀ ਆ ਮੈਂ ਤਾਂ।
ਮੜੇ ਖੜਾ ਹੋ।
ਹੋਏ ਖੜਾ।
ਉਹਦੇ ਭਾਵੇਂ ਘੱਟ ਤੋਂ ਛੜਿਆ ਕਰੋ।
ਉਹ ਲਿਆਂਦੀ ਵੀ ਤਾਂ ਵਧੀਆ ਲਿਆਂਦੀ ਓਏ।
ਲੈ ਬਜੇ
ਉਹ ਪੈ ਜਾਂਦੇ ਮਾੜਾ ਜਿਹਾ, ਮੈਂ ਤਾਂ ਠੀਕ ਹੋ ਜਾਂਦਾ।
ਉਹ
ਉਹ ਨਾਲ ਪੈ ਜਾਂਦੇ, ਬੁਖਾਰ ਉਤਰ ਜਾਂਦਾ।
ਉਹ ਕਿਉਂ ਕੰਜਰਾ ਠਰਕ ਭੋਰੀ ਜਾਂਦਾ ਗਾ? ਮਾੜਾ ਮੋਟਾ ਦੇਖ ਲਿਆ ਕਰ। ਅੱਗੇ ਕ- ਚੱਕ ਕੇ ਮਸਾਲੇ ਕੇ ਅੰਦਰ ਹੈ ਤੇ ਤੂੰ ਸ਼ੁਕਰ ਕਰ ਆ ਗਈ।
ਉਹ ਵਧੀਆ ਆ ਗਿਆ ਬੁਖਾਰ ਜਿਹਾ ਚੈੱਕ ਕਰ ਲੈ ਮੇਰਾ।
ਓਏ ਭੈਣ ਦਾ ਕੀ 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 ਮਾਰੀ ਨੇ ਜਪਨੇ ਆ।
ਹੋਇਆ ਕੀ ਹੈ ਇਹਨੂੰ? ਮੈਨੂੰ ਤਾਂ ਲੱਗਦਾ ਊਂ ਵੀ ਦਿਮਾਗ ਇਹਦਾ ਸੈੱਟ ਹੈਗਾ।
ਉਹ ਆ ਦੇਖ ਲੈ, ਕਰਾ ਚਲਾਏ ਪਏ ਤੇਰੇ ਸਾਹਮਣੇ, ਕਰਾ ਚਲਾਏ ਪਏ ਡਾਕਟਰ ਸਾਹਿਬ।
ਉਹ ਮੈਨੂੰ ਸਿਰਾ ਰਾਤ ਨੂੰ ਨੀਂਦ ਨਹੀਂ ਆਉਂਦੀ।
ਓਏ ਤੂੰ ਲੱਛਣਾਂ ਤੋਂ ਬਾਅਦ ਆ ਜਾ। ਓਏ ਤੂੰ
ਉਹ ਨੀਂਦ ਕਿਹਾ ਕੰਜਰ ਦੇ, ਤੂੰ ਹੋਰ ਹੀ ਮਰੀ ਜਾਣਾ।
ਤੂੰ ਛੱਡੀ ਜਾਂਦਾ ਆਪਦੀਆਂ ਯੱਕੜ।
ਲੈ ਦੇਖਾ ਬੁਖਾਰ ਹੈਗਾ ਕਿ ਨਹੀਂ ਤੈਨੂੰ?
ਉਹ ਬੋਲਣਾ ਇੱਥੇ।
ਇਹ ਤਾਂ ਨਹੀਂ ਹਟਦਾ।
ਨਹੀਂ ਨਹੀਂ, ਇਹਨੂੰ ਬੁਖਾਰ ਨਹੀਂ ਹੈਗਾ, ਝੋਟੇ ਵਰਗਾ ਇਹਦਾ ਸਰੀਰ ਹੈ, ਇਹਨੂੰ ਕੀ ਬੁਖਾਰ ਹੋਣਾ? ਮੈਨੂੰ ਤਾਂ ਲੱਗਦਾ ਆਪ ਹੀ ਲੱਛਣ ਕਰਦਾ।
ਮੈਂ ਕਹਿਣਾ ਜਿਹਦਾ ਟੀਕੇ ਦੋ ਲਾਓ, ਟੀਕੇ ਦੋ ਲਾਓ ਇਹਦੇ।
ਉਹ ਦੁਬਾਰਾ ਹੱਥ ਫੜ ਕੇ ਦੇਖੋ ਭਾਈ, ਬੁਖਾਰ ਹੋਰ ਤਾਂ ਨਹੀਂ ਚੜੀ ਜਾਂਦਾ ਦੁਬਾਰਾ?
ਓਏ ਓਏ ਤੂੰ ਹਟ ਜਾ, ਹਟ ਜਾ ਤੂੰ।
ਹੈਗਾ ਬੁਖਾਰ ਤਾਂ ਕੰਜਰ ਦੇ, ਆ ਦੇਖੀ।
ਨਹੀਂ ਹੈਗਾ ਬੁਖਾਰ, ਇਹ ਡਰਾਮੇ ਕਰਦਾ ਹੈਗਾ।
ਉਹ ਲੱਛਣ ਲੱਛਣ ਕਰੀ ਜਾਂਦਾ ਮੇਰਾ ਸਾਲਾ ਸੈਕੜਾ।
ਉਹ ਮੈਨੂੰ ਦਵਾਈ ਦਾ ਲਾ ਦੇ ਜੋ ਭਾਈ ਕੋਈ।
ਉਹ ਭਾਈ ਯਾਰ ਟੀਕੇ, ਮੈਂ ਕਹਿਣਾ ਦਵਾਈ ਤੁਹਾਨੂੰ ਜਿਹੜਾ ਸੈੱਟ ਹੋਣਾ, ਟੀਕੇ ਟੂਕੇ ਲਾ ਦੇ ਦੇ ਦੋ।
ਹਾਂ, ਟੀਕੇ ਵੀ ਦਿੰਨੀ ਇਹਨੂੰ, ਖੁਰਾਕ ਵੀ ਦਿੰਨੀ ਇੱਕ।
ਹਾਂ,
ਉਹ ਇੱਥੇ ਹੀ ਪਈ ਜਾਂਦੀ ਡਾਕਟਰ।
ਤਾਂ ਹੀ ਤਾਂ ਪਤਾ ਭੈਣ ਦਾ।
ਪਾਣੀ ਦਾ ਲਿਆ ਦਿੰਦੇ ਗਲਾਸ, ਲੈ ਲੈਂਦੇ ਗੋਲੀਆਂ।
ਓਏ ਆਪ ਹੀ ਬਾਅਦ ਚੋਂ ਲੈ ਲੂਗਾ ਭਾਈ।
ਉਹ ਪਾਣੀ ਲਿਆ ਕੋਈ, ਮੈਂ ਜ਼ਰੂਰੀ ਗੱਲ ਕਰਨੀ ਆ।
ਉਹ ਮੈਨੂੰ ਪਤਾ ਤੇਰਾ ਜ਼ਰੂਰੀ ਗੱਲ ਵਾਲੇ ਦਾ।
ਉਹ ਤੂੰ ਬਾਹਰ ਜਾ।
ਚੱਲ ਕੋਈ ਨਾ, ਆਹ ਦਵਾਈ ਤੁਸੀਂ ਇਹਨੂੰ ਬਾਅਦ ਚ ਦੇ ਦਿਓ ਫਿਰ।
ਉਹ ਭਾਈ ਤੂੰ ਇਹਨੂੰ ਜਾਣਦੀ ਨਹੀਂ ਹੈਗੀ,
ਹੂੰ ਹੂੰ
ਉਹ ਭਾਈ ਤੁਸੀਂ ਮੇਰੀ ਗੱਲ ਸੁਣ, ਉਹ ਇੱਥੇ ਰਾਤ ਨੂੰ ਪਾਈ ਜਾਂਦੀ, ਕਈ ਵਾਰ ਮੈਨੂੰ ਢਿੱਲ ਮੱਠ ਹੋ ਜਾਂਦੀ ਹੈ, ਫਿਰ ਔਖਾ ਹੋ ਜਾਂਦਾ।
ਇਹ ਸਿਰੇ ਦਾ ਠਰਕੀ ਬੰਦਾ, ਠਰਕੀ।
ਹੁਣ ਟੀਕਾ ਲਾਣਾ ਫਿਰ ਇਹਦੇ ਇੱਕ।
ਮੈਂ ਕਹਿੰਦਾ ਦੋ ਜੜੋ ਜੀ, ਦੋ
ਉਹ ਠੀਕ ਹੈ, ਮੈਂ ਲਵਾ ਤੈਨੂੰ, ਤੂੰ ਪਰੇ ਜਾ ਬਾਈ।
ਟੀਕੇ ਲਵਾ, ਬੰਦਾ ਬਣ ਕੇ ਕੰਮ ਤਾਂ ਸਾਰਾ ਪਿਆ ਖੇਤ ਦਾ।
ਉਹ ਕਹਿੰਦਾ ਟੀ ਮੈਨੂੰ ਸੱਟ ਤਾਂ ਹੋ ਜਾਣਗੇ।
ਹਜੇ ਤੂੰ ਸੱਟ ਲਿਆ, ਬੁਖਾਰ ਤੈਨੂੰ ਹੈ ਨਹੀਂਗਾ, ਉਲਟੀਆਂ ਤੂੰ ਕਰੀ ਦਾਰੂ ਤੂੰ ਝੱਲਣੀ ਅੱਧੀ ਕੀ, ਘੱਟ ਪੀ ਲਿਆ ਕਰੋ ਤੂੰ
ਤੂੰ ਚੁੱਪ ਕਰ ਜਾ, ਡਾਕਟਰ ਦੀ ਮਸਾਂ ਆਈ ਆ ਕੰਜਰ ਦੇ।
ਕੰਜਰ ਦਾ ਨਾਲੇ ਹੋਰ।
ਓਹੋ, ਤੁਸੀਂ ਤਾਂ ਨਾ ਕਾਹਲੀ ਕਾਹਲੀ ਚ ਮੇਰੀ ਸਰੰਜ ਵੀ ਉੱਥੇ ਹੀ ਭੁਲਾਤੀ ਐ। ਮੈਂ ਨਾ ਟੀਕੇ ਉਹ ਕਰੀ ਜਾਂਦੀ ਸੀਗੀ ਤੇ ਹੁਣ ਉਹ ਵੀ ਭੁੱਲ ਗਈ।
ਇਹ ਜ਼ਰੂਰ ਟੀਕਾ ਜੜੋ ਜੀ ਟੀਕਾ।
ਮੈਂ ਤਾਂ ਗਾਂਹ ਕਾਹਲੀ ਚ ਜਾਣਾ ਸੀਗਾ ਹੋਰ ਡਾਕਟਰ ਦੇ।
ਉਹ ਹੋਰ ਭਾਈ ਗਈ ਇਹਦਾ।
ਉਹ ਫਰੈਂਚ ਦਾ ਮੈਂ ਦੇ ਦੇਣਾ ਨੂੰ।
ਉਹ ਬਾਤ ਤੂੰ ਸੁਧਰ ਜਾ।
ਉਹ ਮਾਂ ਭਾਈ ਆਪਾਂ ਮੈਂ ਸਾਹ ਟੀਕੇ ਲਾਉਂਦੇ ਰਹੇ ਹਾਂ।
ਉਹ ਯਾਰ ਉਹ ਕਿਉਂ
ਚੱਲ ਤੁਸੀਂ ਨਾ ਇੱਕ ਵਾਰੀ ਇਹਨੂੰ ਆਹ ਦਵਾਈ ਦੇ ਦਿਓ ਤੇ ਦਵਾਈ ਲੈ ਕੇ ਠੀਕ ਹੋ ਜਾਣਗੇ, ਤੇ ਬਾਅਦ ਚ ਸ਼ਾਮ ਨੂੰ ਮੈਨੂੰ ਦੱਸ ਦਿਓ, ਜੇ ਨਾ ਫਰਕ ਪਿਆ ਤਾਂ ਦੁਬਾਰਾ ਮੈਂ ਇੰਜੈਕਸ਼ਨ ਲਾ ਦੂੰ ਇਹਨੂੰ।
ਆ ਤੂੰ ਸਲਾ ਤੂੰ ਸਾਥ ਭਾਈ ਲੈਂਦਾ ਜਾ ਚੱਕ ਜਾ ਬੱਠਲ ਜਾ। ਹਾਂ ਭਾਈ, ਇੰਜੈਕਸ਼ਨ ਦੀ ਬੋਤਲਾਂ।
ਉਹ ਮੈਂ ਇੱਥੇ ਤੇਰੇ ਕੋਲੇ ਆ ਜਾਊਂਗਾ ਕਲੀਨਿਕ ਚੋਂ।
ਇਹਨੂੰ ਮੈਂਟਲ ਦਾ ਨਾ ਪਹਿਲਾਂ ਦਿਮਾਗ ਸੈੱਟ ਕਰਕੇ ਰੱਖੋ।
ਇਹ ਭਾਈ ਪਹਿਲਾਂ ਤੋਂ ਇਹ ਜਗ੍ਹਾ ਇਹਦਾ ਜਦੋਂ ਖਾ ਪੀ ਲੈਂਦਾ, ਇਹਨੂੰ ਪਤਾ ਹੋਰ ਹੀ ਚੱਕੜ ਮਾਰੀ ਜਾਂਦਾ ਨਾ ਆਪਦੇ।
ਉਹ ਦਿਮਾਗ ਦਾ ਸੈੱਟ ਆ। ਉਹ ਮੈਨੂੰ ਤਾਂ ਪੈਣਾ
ਚੱਲ ਕੋਈ ਨਾ, ਤੁਸੀਂ ਵਧੀਆ ਸਮਝਦਾਰ ਹੋ, ਤੇ ਇਹਨੂੰ ਆਹ ਦਵਾਈ ਟਾਈਮ ਤੇ ਦੇ ਦਿਓ। ਤੇ ਹੁਣ ਮੈਂ ਚੱਲਦੀ ਹਾਂ, ਮੈਂ ਤੁਹਾਨੂੰ ਦੱਸਿਆ ਸੀ ਨਾ ਮੈਂ ਗਾਂਹ ਅੱਗੇ ਵੀ ਜਾਣਾ ਮਰੀਜ਼ ਤੇ, ਸ਼ਾਮ ਨੂੰ ਮੈਨੂੰ ਦੱਸ ਦਿਓ।
ਹਾਂ ਹਾਂ, ਨਾ ਨਾ ਕੋਈ ਗੱਲ ਨਹੀਂ ਭਾਈ, ਤੇ ਪੈਸੇ ਆਪਾਂ ਪਹੁੰਚਦੇ ਕਰ ਦਾਂਗੇ ਘਰੇ ਆਪਣੇ ਦੁਕਾਨ ਤੇ।
ਉਹ ਪੈਸੇ ਮੈਂ ਫੜਾਇਆ
ਹਾਂ ਠੀਕ ਹੈ ਜੀ।
ਉਹ ਤੂੰ ਬਾਹਰ ਬਾਹਰ ਕੰਮ ਨਹੀਂ ਕਰਦਾ, ਵਾਸਤਾ ਨਹੀਂਗਾ, ਦਵਾਈ ਲੈਣਾ ਬੰਦਾ ਬਣ ਕੇ।
ਘਰੇ ਜਾ ਕੇ।
ਆ ਜੋ ਮੈਂ ਤੁਹਾਨੂੰ ਛੱਡਿਆ ਆਉਣਾ ਭਾਈ।
ਠੀਕ ਹੈ ਜੀ।
ਹੋਰ ਦਵਾਈ ਲੈ ਟਾਈਮ ਨਾਲ, ਬੱਠਾ ਚੱਕ ਲਈ ਮੇਰਾ ਤੈਨੂੰ।
ਭੈਣ ਦਾ ਹੱਥ
ਆਹ ਦੇਖ ਲੈ ਭਾਈ, ਜਦੋਂ ਕੋਈ ਸੋਹਣੀ ਕੁੜੀ ਦੇਖਦਾ ਨਹੀਂ ਠਾਕਾਂ ਭਰੀ ਜਾਊਗਾ। ਕਰ ਲਓ ਗੱਲ ਹੈ, ਦੱਸ।
ਓਏ ਖਰਾਕ ਤਾਂ ਉਹ ਖਰਾਕ ਤਾਂ ਉਹ ਵੀ ਦਵਾਈ ਲੈਤੀ ਨਹੀਂ ਤੈਂ ਓਏ?
ਇੱਕ ਗੋਲੀ ਦਿੱਤੀ ਆ।
ਉਹ ਖਰਾਕ ਤੇਰੀ ਲੈ ਲੈਤੀ ਤੈਂ ਦਵਾਈ ਇੱਥੇ ਉਲਟੇ ਕਿਤੇ ਗੰਦ ਪਾਈ ਜਾਂਦਾਗਾ।
ਉਹ ਇੱਕ ਗੋਲੀ ਲੈ ਲਈ ਸੀ ਮੈਂ। ਉਹ ਮੈਂ ਡਾਕਟਰ ਕੋਲ ਲੈ ਜਾ ਯਾਰ।
ਹਟਦਾ ਨਹੀਂ ਤੂੰ, ਹਰਕਤਾਂ ਤੋਂ ਬਾਅਦ ਨਹੀਂ ਆਉਂਦਾ ਤੂੰ।
ਉਹ ਲੈ ਕੇ ਜਾ ਯਾਰ, ਮੈਂ ਇੱਕ ਕੰਡ ਮੱਦਾ।
ਚੱਲ ਆ ਜਾ ਫਿਰ, ਉੱਥੇ ਲੱਛਣ ਜਿਹੇ ਨਾ ਕਰੀ ਜਾਈਂ ਉੱਥੇ।
ਓਏ ਆ ਜਾ। ਓਏ ਆ ਜਾ, ਚੱਪਲਾਂ ਮੇਰੀਆਂ ਓਏ।
ਅਹੀਂ ਭਾ ਚੱਲ।
ਮੈਂ ਇਹਨੂੰ ਨੰਗੇ ਪੈਰੀਂ ਤੋੜ ਕੇ ਆਈ ਆ ਮੈਨੂੰ। ਆ ਬੈਠੀ ਆ ਓਏ।
ਉਹ ਇੱਧਰ ਬਹਿ ਜਾ ਇੱਧਰ।
ਹੋਰ ਬਾਈ ਤਕੜੀ ਆ।
ਹਾਂਜੀ, ਉਹ ਬਦਤਮੀਜ਼,
ਉਹ
ਉਹ ਇੱਧਰ ਆ ਜਾ ਕਮਲਿਆ, ਇੱਥੇ ਬਹਿ ਜਾ, ਇੱਧਰ ਬਹਿ ਜਾ।
ਉਹ
ਗੰਦ ਪ- ਉਹ ਆਈ ਆ, ਤੈਨੂੰ ਕੀ ਦੱਸਾਂ ਭਾਈ, ਇੱਧਰ ਹੋ ਕੇ ਬਹਿ ਜਾ, ਇੱਥੇ
ਅਕਲ ਨਹੀਂ ਹੈਗੀ ਇਹਨੂੰ।
ਉਹ ਮਾੜਾ ਪੈ ਜਾ ਕੇ ਕੰਜਰ ਦਾ।
ਬਹਿ ਜਾ। ਉਹ ਮੁਸ਼ਕ ਮਾਰੀ ਨਾ ਕੰਜਰਾ, ਇੱਥੇ ਬਹਿ ਜਾ, ਬਹਿ ਜਾ।
ਤੇ ਫਿਰ ਇੱਥੇ ਲੈ ਕੇ ਇਹਨੂੰ ਕਾਹਦੇ ਵਾਸਤੇ ਆਏ ਹੋ?
ਉਹ ਹੋ ਕੋਈ ਕੰਨ ਮਾਰਾ ਹੋਆ ਮੈਂ। ਉਹ ਕੰਨ ਮਾਰਾ ਹੋਆ ਮੈਂ।
ਓਹੋ, ਮੇਰੇ ਉੱਤੇ ਚੜ ਕੇ ਥੋੜੀ ਬੈਠਣਾ ਗਾ।
ਮੈਂ ਕੀ ਗੱਲ ਆਂਦਾ ਮੇਰਾ।
ਬੇਵਕੂਫ।
ਉਹ ਕਿਉਂ ਗੰਦ ਪਾ ਦਵਾਈ ਲੜਾ ਭਾਈ, ਟੀਕਾ ਲਾ ਦੇ, ਟੀਕਾ ਲਾ ਦੋ, ਜੜ ਦੋ ਇੱਥੇ ਬੈਠੇ ਬੈਠੇ ਦੀ, ਇਹਨੂੰ ਕਿਹੜਾ ਪਤਾ ਲੱਗਦਾ ਕੁਛ।
ਉਹ ਤੂੰ ਬੜਾ ਕੇ ਫਿਰ ਲਵਾਉਂਗਾ ਮੈਂ।
ਉਹ- ਉਹ ਮੈਨੂੰ ਪਤਾ ਹੈਗਾ ਤੇਰਾ ਸਾਰਾ ਮੈਨੂੰ।
ਉਹ ਮੈਂ ਆ।
ਮੈਨੂੰ ਐਂ ਦੱਸੋ, ਉਹ ਦਵਾਈ ਇਹਨੇ ਢੰਗ ਨਾਲ ਲੈਤੀ ਹੈ ਕਿ ਨਹੀਂ ਲੈਤੀ?
ਉਹ ਉੱਥੇ ਪਈ ਹੈ ਭਾਈ ਛੁੱਟੀ ਉਹ ਤਾਂ।
ਫਿਰ ਆਰਾਮ ਕਿਵੇਂ ਆਊਗਾ? ਟੀਕਾ ਲਾਏ ਦਾ ਫਾਇਦਾ ਕੀ ਜਦੋਂ ਇਹਨੇ ਦਵਾਈ ਨਹੀਂ ਲੈਣੀ ਹੈ? ਮੈਂ ਤੁਹਾਨੂੰ ਦੱਸਿਆ ਨਾ ਵੀ ਇਹਨੂੰ ਕੁਛ ਨਹੀਂ ਹੋਇਆ, ਇਹਨੂੰ ਹੈਗੀ ਹੈ ਛਿੱਤਰਾਂ ਦੀ ਘਾਟ।
ਉਹ ਟੀਕਾ ਟੂਕਾ ਲਾ ਦੋ ਭਾਈ, ਮੈਨੂੰ ਵੀ ਉਹ।
ਉਹ ਤੂੰ ਮਰ ਜਾ ਮੈਂ।
ਇਹਨੂੰ ਹੈਗੀ ਹੈ ਛਿੱਤਰਾਂ ਦੀ ਘਾਟ।
ਉਹ ਭਾਈ ਮੈਂ ਤੁਹਾਨੂੰ ਐਂ ਕਹਿੰਦਾ ਸੀ, ਦੋ ਢਾਈ ਕਿੱਲੇ ਬਾਹਣਾ, ਮੇਰੇ ਨਾਲ ਵਿਆਹ ਕਰਾ ਲਾ ਤੂੰ।
ਨਹੀਂ, ਮੈਨੂੰ ਵਿਆਹ ਦੀ ਲੋੜ ਨਹੀਂ ਹੈਗੀ। ਤੁਸੀਂ ਦਵਾਈ ਲੈਣੀ ਹੈ ਤਾਂ ਲਓ ਤੇ ਨਹੀਂ ਇੱਥੋਂ ਦਫਾ ਹੋਵੋ। ਤੇ ਜੇ ਮੈਂ ਕਰ ਲਿਆ ਨਾ ਪਿੰਡ ਇਕੱਠਾ, ਤੇ ਇਹ ਸੋਚ ਲੈ ਕਿਵੇਂ ਤੈਨੂੰ ਛਿੱਤਰ ਮਾਰ ਮਾਰ ਕੇ ਕੱਢਾਂਗੇ।
ਉਹ ਵਿਆਹ ਦੀ ਲੋੜ ਮੈਨੂੰ ਤਾਂ ਹੈਗੀ ਆ।
ਮੈਂ ਤੁਹਾਨੂੰ ਕਹਿਤਾ ਨਾ ਵੀ ਮੈਨੂੰ ਨਹੀਂ ਲੋੜ ਹੈਗੀ ਇਹੋ ਜਿਹੇ ਮਰੀਜ਼ਾਂ ਦੀ, ਜਾਨਾ ਕਿੱਥੋਂ ਤੁਸੀਂ?
ਉਹ ਬਹਿ ਜਾ ਤੂੰ ਇੱਥੇ, ਤੂੰ ਡਰਦੀ ਕਿਉਂ? ਤੂੰ ਇੱਥੇ ਬੈਗ ਰੱਖ ਲਾ ਤੇ ਬੈਠੇ ਆ ਦੋ ਮਿੰਟ। ਉਹ ਬਹਿ ਜਾ।
ਮਾੜੀ ਜਾ, ਤੁਸੀਂ ਐਂ ਨਹੀਂ ਜਾਂਦੇ, ਮੈਨੂੰ ਫੋਨ ਲਾਉਣਾ ਹੀ।
ਉਹ ਬਹਿ ਤਾਂ ਜਾ। ਉਹ ਬਹਿ ਤਾਂ ਜਾ। ਉਹ ਵਿਆਹ ਕਰਾ ਲਾ ਮੇਰੇ ਨਾਲ।
ਤੇਰੇ ਨਾਲ ਮੈਂ ਇਹ ਨਾਲ ਵਿਆਹ ਨਹੀਂ ਕਰਾਉਂਦੀ ਆ। ਮੁਸ਼ਕ ਤੇਰੇ ਚ ਇੰਨੀ ਨਹੀਂ ਮਾਰੀ ਇਹਨੇ। ਤੈਨੂੰ ਮੈਂ ਦਵਾਈ ਲੈਣ ਨੂੰ ਕਿਹਾ ਗਾ, ਨਾਲੇ ਇੱਥੇ ਲੱਛਣ ਕਰਨ ਨੂੰ ਨਹੀਂ ਕਿਹਾ ਹੈਗਾ। ਕੀ ਕਰਾਉਂਗਾ ਮੈਂ ਆਪਦੇ ਘਰ ਵਾਲੇ ਨੂੰ?
ਉਹ ਕੱਲ ਹੀ ਲਾਤਾ ਮੈਂ। ਉਹ ਮੇਰੀ ਗੱਲ ਸੁਣ ਲੈ, ਘਰੇ ਤੇਰੇ ਕੋਈ ਹੈ ਨਹੀਂ, ਮੈਂ ਕਿਹੜਾ ਕੰਮ ਬਣਾ ਹੀ ਨਾ ਲਈ ਆਪਾਂ।
ਜਦੋਂ ਮੈਂ ਤੈਨੂੰ ਇੱਕ ਵਾਰੀ ਬੰਦਿਆਂ ਵਾਂਗੂ ਸਮਝਾਤਾ, ਸ਼ਰਮ ਨਹੀਂ ਆਉਂਦੀ ਹੈਗੀ? ਆ ਕੇ ਮਰੀਜ਼ ਨਾਲ ਇਹ ਗੱਲਾਂ ਕਰਦੇ ਹੋ ਡਾਕਟਰ ਨਾਲ, ਅਕਲ ਹੈ ਨਹੀਂ ਤੁਹਾਨੂੰ ਪਿੰਡ ਵਾਲਿਆਂ ਨੂੰ?
ਉਹ ਮੈਂ ਇੱਕ ਵਾਰ ਤੜਕੇ ਸਰੀਰ ਜਿਹਾ ਨਹੀਂ ਬਣਦਾ, ਉਹ ਗੋਲੀ ਦੇ ਦੇ ਕੋਈ।
ਫਿਰ ਇੱਥੇ ਸਰੀਰ ਬਣਾਉਣ ਆਏਗਾ ਤੂੰ?
ਉਹ ਤੈਨੂੰ ਵੇਖ ਕੇ ਤਾਂ ਸਰੀਰ ਬਣ ਗਿਆ।
ਬਣ ਗਿਆ ਨਾਲੇ ਹੋਰ।
ਇੱਕ ਤੈਨੂੰ ਮੈਂ ਹੋਰ ਦੱਸਾਂ, ਮਰਦਾਨਾ ਕਮਜ਼ੋਰੀ ਦੀ ਹੈਗੀ ਦਵਾਈ?
ਇਹੋ ਜਿਹੀਆਂ ਦਵਾਈਆਂ ਨਹੀਂ ਅਸੀਂ ਰੱਖਦੇ ਹੈਗੇ ਗੇ। ਸਿੱਧਾ ਹੋ ਕੇ ਬੰਦਿਆਂ ਵਾਂਗੂ ਦਵਾਈ ਲੈਣੀ ਹੈ, ਲੈ ਆ, ਮੈਂ ਤੈਨੂੰ ਪੱਤੇ ਦਿੰਨੀ ਆ, ਘਰੇ ਜਾ ਕੇ ਖੁਰਾਕ ਲੈ ਲਈ ਦਵਾਈ।
ਉਹ ਜਿਹੜਾ ਉਹ ਮੇਰਾ ਨਾਲ ਦੂਜਾ ਅਮਲੀ ਆਇਆ ਸੀ, ਉਹਦੇ ਉਹ ਤੈਨੂੰ ਪਤਾ ਸੁਪਨਾ ਉਹੀ ਆਉਂਦਾ ਉਹਦਾ, ਉਹਨੂੰ ਗੋਲੀ ਦੇ ਦੇ ਇੱਕ।
ਮੇਰੇ ਕੋਲੇ ਜਦੋਂ ਮੈਂ ਤੈਨੂੰ ਇੱਕ ਵਾਰੀ ਕਹਤਾ ਵੀ ਇਹ ਦਵਾਈਆਂ ਹੈ ਨਹੀਂ ਆ, ਸਮਝ ਨੀ ਲੱਗਦੀ ਹੈਗੀ ਗੀ।
ਉਹ ਤੂੰ ਮੈਂ ਤੈਨੂੰ ਐਂ ਕਹਿੰਦਾ ਸੀ, ਇੱਥੇ ਕੋਈ ਹੈ ਨਹੀਂ ਤੇ ਆਪਾਂ ਦਿਲ ਪਰਚਾ ਲੈਂਦੇ ਮਾੜਾ ਜਿਹਾ।
ਦਿਲ ਤਾਂ ਮੈਂ ਤੇਰੇ ਪਰਚਾਊਂ ਜਿਹੜਾ ਯਾਦ ਰੱਖੇਗਾ। ਆਹ ਲੈ ਫੜ, ਇਹਨਾਂ ਚੋਂ ਤਿੰਨਾਂ ਚੋਂ ਇੱਕ ਇੱਕ ਗੋਲੀ ਲੈਣੀ ਆ ਤੇ ਆਹ ਕੈਪਸੂਲ ਆ ਗਏ, ਇਹ ਸੁਬਾਹ ਸ਼ਾਮ ਲੈਣੇ ਆ।
ਉਹ ਲੈ ਲਈ ਦਵਾਈ।
ਉਹ ਭੈਣ, ਉਹ ਖੱਟੇ ਦਾ ਭੈਣ ਦਾ ਕੰਮ।
ਉਹ ਇੱਥੇ ਕਿਹੜਾ ਬੈਠਾ, ਇੱਧਰ ਹੋ ਨਾ। ਉਹ ਭਾਈ ਤੁਹਾਨੂੰ ਤਾਂ ਮਾੜੀ ਮਾੜੀ ਸੰਗ ਹੋਣੀ ਚਾਹੀਦੀ, ਕਿੱਥੇ ਬੈਠਾ ਉੱਠਿਆ ਕੋਲੇ ਆ ਕੇ।
ਹੁਣ ਤੈਨੂੰ ਮੈਂ ਇਹਨੂੰ ਬਿਠਾ ਕੇ ਗਈ, ਲੈ ਕੇ ਤੈਨੂੰ ਤੂੰ ਆਏਗਾ। ਜਦੋਂ ਹਈ ਬਦਤਮੀਜ਼ ਹੈ, ਮੈਂ ਤਾਂ ਇਹਦੇ ਨਾਲ
ਉਹ
ਉਹ ਮਾੜੀ ਜਿਹੀ ਗੱਲ ਕਰ ਲੈ ਕਬੀਲ,
ਦਵਾਈ ਲੈਣੀ ਹੈਗੀ।
ਉਹ ਇੱਧਰ ਆ, ਇੱਧਰ ਆ, ਸਾਈਡ ਤੇ ਇੱਧਰ।
ਦਵਾਈ ਲੈ ਕੇ ਹੋ ਜਾਣਗੇ।
ਉਹ ਕਬੀਲਦਾਰੀ ਦੀ ਗੱਲ ਕਰ।
ਕਾਹਦੀ ਕਬੀਲਦਾਰੀ? ਦਵਾਈ ਲੈਣਾ ਕਿ ਮੈਂ?
ਉਹ ਤੂੰ ਮੇਰੀ ਗੱਲ ਸੁਣ ਲਾ ਕਿ ਵਿਆਹ ਦੀ, ਉਹ ਵਿਆਹ ਦੀ ਗੱਲ ਚੱਲੀ ਜਾਂਦੀ ਮੇਰੀ।
ਲੜਾਈ ਨਾ ਬੈਠਾ।
ਹਾਏ ਰੱਬਾ, ਤੁਸੀਂ ਦੋਨੇ ਮੇਰਾ ਦਿਮਾਗ ਪਟਾਉਂਗੇ।
ਤੂੰ ਇੱਧਰ ਆ, ਇੱਥੇ ਬਹਿ ਚੁੱਪ ਕਰਕੇ ਬਹਿ ਜਾ।
ਉਹ ਮੇਰੇ ਵਿਆਹ ਦੀ ਗੱਲ ਉਹ ਮੈਂ ਪਿਆ ਗੱਲ।
ਉਹ ਗੱਲ ਸੁਣ, ਹੈ ਤਾਂ ਮੇਰਾ ਦੋਸਤ ਹੀ ਕੰਜਰ ਦਾ ਆ, ਇਹਦਾ ਨਾ ਕਿਹਾ ਮੱਝਾਂ ਇਕੱਠੀਆਂ ਚਾਰਦੇ ਰਹੇ ਆ ਪੜ੍ਹਾਈ ਚ ਤਾਂ ਇਹੋ ਸੀ ਨੂੰ ਚਾਹ ਚੂ ਘੁੱਟ ਕਰਕੇ ਪਿਆ ਦੇ ਟਲ ਜੂ।
ਚਾਹ ਮੈਂ ਨੌਕਰਾਣੀ ਰੱਖਿਆ ਜਿਹੜੀ ਤੇਰੇ ਆਈ ਦੋਸਤ ਨੂੰ ਚਾਹ ਬਣਾ ਕੇ ਦੇਵਾਂ? ਬੋਲਦਾ ਕਿਵੇਂ ਆ ਉਹ? ਉਹਨੂੰ ਬੋਲਣ ਦੀ ਸੈਂਸ
ਓਏ ਕੰਜਰ ਦੇ ਦਿਲ ਚ ਨਹੀਂ ਕੁਛ ਹੈਗਾ, ਇਹ ਬੋਲਣਾ ਬੋਲਣ ਵਾਲੇ।
ਤੇਰੇ ਤੋਂ ਮੈਂ ਕਿਹੜਾ ਉਹਦੇ ਨਾਲ ਫੇਰੇ ਲੈਣੇ ਆ ਜਾਂ ਵਿਆਹ ਕਰਾਉਣਾ ਗਾ?
ਉਹ ਤਾਂ ਤੂੰ ਮੇਰੇ ਨਾਲ ਕਰਾਈ ਬੈਠੀ।